ਦੁਨੀਆ ਦੇ ਲੋਕਾਂ ਨਾਲ ਗੱਲ ਕਰਨੀ ਹੋਵੇ, ਰਿਸ਼ਤੇਦਾਰਾਂ ਨਾਲ, ਮਿੱਤਰਾਂ ਦੋਸਤਾਂ ਨਾਲ ਗੱਲ ਕਰਨੀ ਹੋਵੇ, ਸਾਨੂੰ ਫੋਨ ਦੀ ਜ਼ਰੂਰਤ ਪੈਂਦੀ ਹੈ। ਅਸੀਂ ਜਦੋਂ ਵੀ ਦੁਨੀਆ ਦੇ ਲੋਕਾਂ ਨਾਲ ਗੱਲ ਕਰਨੀ ਹੈ ਪਿਆਰਿਓ, ਜਰੀਆ ਕੀ ਹੈ? ਫੋਨ। ਦੁਨੀਆ ਦੇ ਨਾਲ ਗੱਲ ਕਰਨ ਦੇ ਲਈ ਸਾਨੂੰ ਫੋਨ ਦੀ ਜ਼ਰੂਰਤ ਪੈਂਦੀ ਹੈ, ਤੇ ਸੱਚੀ ਗੱਲ, ਪਰਮੇਸ਼ਰ ਨਾਲ ਗੱਲ ਕਰਨ ਦੇ ਲਈ ਤੈਨੂੰ ਮੌਨ ਦੀ ਜ਼ਰੂਰਤ ਪੈਂਦੀ ਹੈ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ।
ਸਵੇਰੇ ਅੰਮ੍ਰਿਤ ਵੇਲੇ ਉੱਠ, ਇਸ਼ਨਾਨ ਕਰ, ਫਿਰ ਬਸ ਚੁੱਪ ਚਪੀਤੇ ਆਪਣੇ ਮਾਲਕ ਦੇ ਚਰਨਾਂ ਦਾ ਧਿਆਨ ਧਰ ਕੇ ਬਹਿ ਜਾ। ਬਸ ਉਦੋਂ ਤੂੰ ਏ ਤੇ ਤੇਰਾ ਮਾਲਕ, ਦੂਜਾ ਕੋਈ ਨਹੀਂ। ਹਾਂਜੀ, ਤੇ ਤੇਰੇ ਗੁਰੂ ਰਾਮਦਾਸ, ਤੂੰ ਏ ਤੇ ਤੇਰੇ ਬਾਬਾ ਦੀਪ ਸਿੰਘ, ਤੂੰ ਏ ਤੇਰੇ ਭਗਤ ਜਨ, ਉਹ ਗੁਰੂ ਦੇ ਰੰਗੇ ਹੋਏ ਮਹਾਂਪੁਰਖ, ਬਸ ਜਿਨ੍ਹਾਂ ਦਾ ਤੂੰ ਧਿਆਨ ਧਰੀ ਬੈਠਾ ਹੈ। ਦੁਨੀਆ ਦੇ ਲੋਕਾਂ ਨਾਲ ਗੱਲ ਕਰਨੀ ਹੋਵੇ, ਰਿਸ਼ਤੇਦਾਰਾਂ ਨਾਲ, ਮਿੱਤਰਾਂ ਦੋਸਤਾਂ ਨਾਲ ਗੱਲ ਕਰਨੀ ਹੋਵੇ, ਸਾਨੂੰ ਫੋਨ ਦੀ ਜ਼ਰੂਰਤ ਪੈਂਦੀ ਹੈ।